ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲ ਆਏ ਨਗਰ ਮਹਾਜਨਾ।
ਹਾਂ, ਵੱਖਰਾ ਪਾਠ ਕਰਨਾ ਹੈ, ਮਹਾਜਨਾ ਇਕੱਠਾ ਨਹੀਂ ਕਹਿ ਦੇਣਾ। ਮਿਲ ਆਏ ਨਗਰ, ਮਿਲ ਆਏ ਨਗਰ ਮਹਾਜਨਾ।
ਗੁਰ ਸਤਿਗੁਰ ਓਟ ਗਹੀ, ਗੁਰ ਸਤਿਗੁਰ ਗੁਰ ਗੋਵਿੰਦ ਪੁੱਛ।
ਗੋਵਿੰਦ ਟਿੱਪੀ ਨਹੀਂ ਹੈ ਇੱਥੇ। ਗੁਰ ਸਤਗੁਰ ਇੱਥੇ ਠਮਕ, ਗੁਰ ਗੋਵਿੰਦ ਪੁੱਛ ਇੱਥੇ ਵਿਸਰਾਮ ਹੈ।
ਗੁਰ ਸਤਿਗੁਰ ਗੁਰ ਗੋਵਿੰਦ ਪੁੱਛ ਸਿਮਰਿਤ ਕੀਤਾ ਸਹੀ, ਸਿਮਰਿਤ ਸ਼ਾਸਤਰ ਸਭਨੀ ਸਹੀ ਕੀਤਾ। ਸੁਖ ਪ੍ਰਹਿਲਾਦ ਸ੍ਰੀ RAM ਕਰ ਗੁਰ ਗੋਵਿੰਦ ਧਿਆਇਆ।
ਇਹ ਦੋ ਵਿਸਰਾਮ ਹਨ। ਸਿਮਰਿਤ ਸ਼ਾਸਤਰ ਸਭਨੀ ਸਹੀ ਕੀਤਾ, ਇੱਥੇ ਪਹਿਲਾ ਵਿਸਰਾਮ ਹੈ। ਸੁਖ ਸੁਖ ਪ੍ਰਹਿਲਾਦ ਸ੍ਰੀ RAM ਕਰ, ਇੱਥੇ ਦੂਸਰਾ ਵਿਸਰਾਮ ਹੈ। ਗੁਰ ਗੋਵਿੰਦ ਧਿਆਇਆ।
ਦੇਹੀ ਨਗਰ ਕੋਟ ਪੰਚ ਚੋਟ ਚੋਰ ਵਟਵਾਰੇ।
ਦੇਹੀ ਨਗਰ ਕੋਟ ਇੱਥੇ ਠਮਕ, ਪੰਚ ਚੋਰ ਵਟਵਾਰੇ ਇੱਥੇ ਵਿਸਰਾਮ ਹੈ।
ਤਿਨ ਕਾ ਥਾਉ ਥੇ ਗਵਾਇਆ। ਕੀਰਤਨ ਪੁਰਾਨ ਨਿਤ ਪੁੰਨ ਹੋਵਹਿ, ਗੁਰ ਬਚਨ ਨਾਨਕ ਹਰ ਭਗਤ ਲਹੀ।
ਗੁਰ ਬਚਨ ਨਾਨਕ ਹਰ ਭਗਤ ਲਹੀ।
ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਹੀ।
ਮਿਲ ਆਏ ਨਗਰ ਮਹਾਜਨਾ, ਮਿਲ ਆਏ ਨਗਰ ਨਹੀਂ ਕਹਿ ਦੇਣਾ, ਮਿਲ ਆਏ ਤੇ ਲੱਗੂਗੀ ਠਮਕ। ਮਿਲ ਆਏ ਨਗਰ ਮਹਾਜਨਾ, ਗੁਰ ਸਤਗੁਰ ਓਟ ਗਹੀ। ਤੁਖਾਰੀ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘੂਲ ਕੁਮਾਈ ਲਾਲਨਾ ਗੁਰ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਇਹੋ ਮਨ ਭੀਨਾ ਜਿਉ ਜਲ ਮੀਨਾ, ਲਾਗਾ ਰੰਗ ਮੁਰਾਰਾ। ਕੀਮਤ ਕਹੀ ਨ ਜਾਈ ਠਾਕੁਰ ਤੇਰਾ ਮਹਿਲ ਅਪਾਰਾ। ਸਗਲ ਗੁਣਾ ਕੇ ਦਾਤੇ ਸੁਆਮੀ ਬਿਨਉ ਸੁਨਹੁ ਇੱਕ ਦੀਨਾ। ਇਹ ਬਿਨੋ ਸੁਨੋ ਨਹੀਂ ਕਹਿ ਦੇਣਾ, ਆਮ ਜ਼ਿਆਦਾ ਬਿਨੋ ਸੁਨੋ ਕਹਿ ਦਿੰਦੇ ਹਨ, ਹਾਹਾ ਛੱਡ ਜਾਂਦੇ ਹਨ। ਬਿਨਉ ਸੁਨਹੁ ਇੱਕ ਦੀਨਾ।
ਦੇਹੁ ਦਰਸ ਨਾਨਕ ਬਲਿਹਾਰੀ, ਜੀਅੜਾ ਬਲ ਬਲ ਕੀਨਾ। ਇਹੋ ਤਨ ਮਨ ਤੇਰਾ ਸਭ ਗੁਣ ਤੇਰੇ, ਇਹੋ ਤਨ ਮਨ ਤੇਰਾ ਸਭ ਗੁਣ ਤੇਰੇ। ਖੰਨੀਐ ਵਈਆਂ ਦਰਸ਼ਨ ਤੇਰੇ, ਖੰਨੀਐ ਵਈਆਂ ਦਰਸ਼ਨ ਤੇਰੇ। ਦਰਸ਼ਨ ਤੇਰੇ ਸੋਹਣ ਪ੍ਰਭ ਮੇਰੇ, ਨਿਮਕ ਦ੍ਰਿਸ਼ਟ ਪੇਖ ਜੀਵਾ। ਅੰਮ੍ਰਿਤ ਨਾਮ ਅੰਮ੍ਰਿਤ ਨਾਮ ਸੁਨੀਜੈ ਤੇਰਾ, ਕਿਰਪਾ ਕਰਹਿ ਤਾ ਪੀਵਾ। ਆਸ ਪਿਆਸੀ ਪੇਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇਰੇ। ਇਹ ਬੂੰਦੇਰੇ ਥੋੜਾ ਜਿਹਾ ਕਸ ਕੇ ਬੋਲਣਾ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੁ ਦਰਸ ਪ੍ਰਭ ਮੇਰੇ। ਤੂੰ ਸਾਚਾ ਸਾਹਿਬ ਸਾਹੁ ਅਮਿੱਤਾ, ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿੱਤਾ। ਅਮਿੱਤਾ ਚਿੱਤਾ ਕਸ ਕੇ। ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ, ਸਗਲ ਰੰਗ ਬਨ ਆਏ। ਸੋਈ ਕਰਮ ਕਮਾਵੈ ਪ੍ਰਾਣੀ, ਜਿਹਾ ਤੂੰ ਫਰਮਾਏ। ਜਾ ਕੋ ਕਿਰਪਾ ਕਰੀ ਜਗਦੀਸ਼ੁਰ, ਤਿਨ ਸਾਧ ਸੰਗ ਮਨ ਜਿੱਤਾ। ਜਿੱਤਾ ਕਸ ਕੇ। ਕਹੋ ਨਾਨਕ ਜੀਅੜਾ ਬਲਿਹਾਰੀ, ਜੀਉ ਪਿੰਡ ਤਉ ਦਿੱਤਾ। ਨਿਰਗੁਣ ਰਾਖ ਲੀਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲੀਆ ਮੋਹਿ ਪਾਪੀ ਪੜਦਾ। ਪੜਦਾ ਪੋਲਾ ਉਚਾਰਨ ਕਰਨਾ। ਢਾਕਣ ਹਾਰੇ ਪ੍ਰਭੂ ਹਮਾਰੇ, ਜੀਏ ਪ੍ਰਾਨ ਸੁਖ ਦਾਤੇ। ਅਬਿਨਾਸੀ ਆਬਗਤ ਸੁਆਮੀ, ਪੂਰਨ ਪੁਰਖ ਵਿਧਾਤੇ। ਉਸਤਤ ਕਹਿਨ ਨ ਜਾਏ ਤੁਮਾਰੀ, ਕੌਣ ਕਹੈ ਤੂੰ ਕਾਦ ਕਾ। ਉਸਤਤ ਕਹਿਨ ਨ ਕਹਿਨ ਨ ਜਾਏ ਤੁਮਾਰੀ, ਇਥੇ ਵਿਸਰਾਮ। ਕੌਣ ਕਹੈ ਤੂੰ ਕਾਦ ਕਾ, ਕਦ ਕਾ ਇਕੱਠਾ ਨਹੀਂ ਕਹਿ ਦੇਣਾ, ਕਾਦ ਪੋਲਾ ਬੋਲਣਾ ਹੈ। ਤੂੰ ਕਾਦ ਕਾ। ਨਾਨਕ ਦਾਸ ਤਾ ਕੈ ਬਲਿਹਾਰੀ, ਮਿਲੈ ਨਾਮ ਹਰ ਨਿਮਕਾ। ਨਿਮਕਾ ਇਕੱਠਾ ਹੀ ਬੋਲਣਾ ਹੈ।
ਕੇਦਾਰਾ ਮਹੱਲਾ ਚੌਥਾ।
ਹਾਂ, ਕੱਕੇ ਦੇ ਲਾਂ ਲਾ ਕੇ ਰਾਗ ਦਾ ਨਾਮ ਉਚਾਰਨ ਕਰਨਾ, ਕਿਦਾਰਾ ਨਹੀਂ ਕਹਿਣਾ, ਕਦਾਰਾ, ਕਈ ਕਦਾਰਾ ਬੋਲ ਜਾਂਦੇ ਹਨ। ਕੇਦਾਰਾ ਮਹੱਲਾ ਚੌਥਾ।
ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ RAM ਨਾਮ ਨਿਤ ਗਾਵੀਐ ਰੇ। ਅਗਮ ਅਗੋਚਰ ਨਾ ਜਾਈ ਹਰ ਲਖਿਆ।
ਗੁਰ ਪੂਰਾ ਮਿਲੈ ਲਖਾਵੀਐ ਰੇ।
ਹਾਂ, ਗੁਰ ਪੂਰਾ ਮਿਲੈ ਲਖਾਵੀਐ ਰੇ।
ਰਹਾਉ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕਉ ਹਰ ਲਿਵ ਲਾਵੀਐ ਰੇ। ਸਭ ਕੋ ਭਗਤ ਕਰੇ ਹਰ ਕੇਰੀ, ਹਰ ਭਾਵੈ ਸੋ ਥਾਇ ਪਾਵੀਐ ਰੇ। ਹਰ ਹਰ ਨਾਮ ਅਮੋਲਕ ਹਰ ਪਹਿ, ਹਰ ਦੇਵੈ ਤਾ ਨਾਮ ਧਿਆਵੀਐ ਰੇ। ਜਿਸ ਨੋ ਨਾਮ ਦੇ ਮੇਰਾ ਸੁਆਮੀ, ਤਿਸ ਲੇਖਾ ਸਭ ਛਡਾਵੀਐ ਰੇ। ਹਰ ਨਾਮ ਅਰਾਧ ਹੈ ਸੇ ਧਨ ਜਨ ਕਹੀਐ, ਤਿਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ। ਤਿਨ ਦੇਖੇ ਮੇਰਾ ਮਨ ਬਿਗਸੈ, ਜਿਉ ਸੁਤ ਮੇਲ ਮਾਤ ਗਲ ਲਾਵੀਐ ਰੇ।
ਹਾਂ, ਜਿਉ ਸੋਤ ਮਿਲ ਮਾਤ ਗਲ ਲਾਵੀਐ ਰੇ।
ਹਮ ਬਾਰਕ ਹਰ ਪਿਤਾ ਪ੍ਰਭ ਮੇਰੇ, ਮੋਹ ਕਉ ਦੇਹੁ ਮੱਤੀ ਜੇਤ ਹਰ ਪਾਵੀਐ ਰੇ। ਜਿਉ ਬਛੁਰਾ ਦੇਖ ਗਊ ਸੁਖ ਮਾਨੈ, ਤਿਉ ਨਾਨਕ ਹਰ ਗਲ ਲਾਵੀਐ ਰੇ।
ਕੇਦਾਰਾ ਮਹੱਲਾ ਚੌਥਾ।
ਕੇਦਾਰਾ ਵੱਖਰਾ ਵੀ ਨਹੀਂ ਕਰਨਾ, ਕੇਦਾਰਾ ਇਕੱਠਾ ਹੀ।
ਕੇਦਾਰਾ ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਹਰ ਹਰ ਗੁਣ ਕਹੋ ਰੇ।
ਮੇਰੇ ਮਨ, ਇੱਥੇ ਵਿਸਰਾਮ ਹੈ। ਹਰ ਹਰ ਗੁਣ ਕਹੋ ਰੇ, ਰੇ ਵੱਖਰਾ ਬੋਲਣਾ ਹੈ।
ਸਤਿਗੁਰੂ ਕੇ ਚਰਨ ਧੋਏ ਧੋਏ ਪੂਜੋ, ਇਨ ਬਿਧ ਮੇਰਾ ਹਰ ਪ੍ਰਭ ਲਹੋ ਰੇ।
ਲਹੋ ਹੋੜੇ ਨਹੀਂ ਲਾਉਣੇ, ਕਹੋ ਲਹੋ ਇਉਂ ਨਹੀਂ ਕਹਿਣਾ, ਕਹੋ ਲਹੋ ਇਸ ਤਰ੍ਹਾਂ ਲਘੂ ਮਾਤਰਾ ਬੋਲਣੀ ਹੈ।
ਲਹੋ ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਬਿਖੈ ਰਸ, ਇਨ ਸੰਗਤ ਤੇ ਤੂੰ ਰਹੋ ਰੇ।
ਹਾਂ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਭਾਈ, ਫੇਰ ਰਹੋ ਕਹਿ ਦਿੱਤਾ, ਹੋੜਾ ਲਾ ਦਿੱਤਾ।
ਰਹ ਰਹ
ਕਾਮ ਕ੍ਰੋਧ ਲੋਭ ਮੋਹ, ਇੱਥੇ ਠਮਕ। ਅਭਿਮਾਨ ਬਿਖੈ ਰਸ, ਇੱਥੇ ਵਿਸਰਾਮ। ਇਨ ਸੰਗਤ ਤੇ ਤੂੰ ਰਹੋ ਰੇ।
ਰਹ। ਮਿਲ ਸਤ ਸੰਗਤ ਕੀਜੈ ਹਰ ਗੋਸਟ।
ਗੋਸਟ ਨਹੀਂ ਕਹਿਣਾ, ਗੋਸਟ।
ਗੋਸਟ। ਸਾਧੂ ਸਿਓ ਗੋਸ਼ਟ ਹਰ ਪ੍ਰੇਮ ਰਸਾਇਣ, RAM ਨਾਮ ਰਸਾਇਣ। ਹਰ RAM ਨਾਮ RAM ਰਮਹੁ ਰੇ।
ਦੋ ਵਿਸਰਾਮ ਹਨ ਇਹਦੇ ਵਿੱਚ। ਮਿਲ ਸਤ ਸੰਗਤ, ਇੱਥੇ ਠਮਕ। ਕੀਜੈ ਹਰ ਗੋਸ਼ਟ, ਇੱਥੇ ਵੀ ਥੋੜੀ ਠਮਕ ਲਾ ਦੇਣੀ ਹੈ। ਸਾਧੂ ਸਿਓ ਗੋਸ਼ਟ, ਇੱਥੇ ਪਹਿਲਾ ਵਿਸਰਾਮ ਹੈ। ਸਾਰੀ ਪੰਕਤੀ ਬੋਲਣੀ ਹੈ। ਪਹਿਲਾ ਵਿਸਰਾਮ। ਮਿਲ ਸਤ ਸੰਗਤ ਕੀਜੈ ਹਰ ਗੋਸ਼ਟ, ਸਾਧੂ ਸਿਓ ਗੋਸ਼ਟ।
ਹਰ ਪ੍ਰੇਮ ਰਸਾਇਣ, ਇੱਥੇ ਠਮਕ। RAM ਨਾਮ ਰਸਾਇਣ, ਇੱਥੇ ਦੂਸਰਾ ਵਿਸਰਾਮ ਹੈ। ਹਰ RAM RAM, ਇੱਥੇ ਠਮਕ, RAM ਰਮਹੁ ਰੇ।
ਰਾਮ।
ਯਾਨੀ ਸਾਰੀ ਪੰਕਤੀਆਂ ਬੋਲਣੀ ਹੈ। ਮਿਲ ਸਤ ਸੰਗਤ ਕੀਜੈ ਹਰ ਗੋਸ਼ਟ, ਸਾਧੂ ਸਿਓ ਗੋਸ਼ਟ। ਹਰ ਪ੍ਰੇਮ ਰਸਾਇਣ RAM ਨਾਮ ਰਸਾਇਣ, ਹਰ RAM ਨਾਮ RAM ਰਮਹੁ ਰੇ।
ਅੰਤਰ ਕਾ ਅਭਿਮਾਨ ਜੋਰ ਤੂੰ ਕਿਛ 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 ਜਾਣਤਾ, ਇਹੋ ਦੂਰ ਕਰਹੁ ਆਪਣ ਗਹੁ ਰੇ।
ਹਾਂ, ਇਹ ਵੀ ਵਿਸਰਾਮ ਧਿਆਨ ਨਾਲ, ਮਹਿੰਗਾ ਵਿਸਰਾਮ ਹੈ। ਅੰਤਰ ਕਾ ਅਭਿਮਾਨ ਜੋਰ, ਇੱਥੇ ਠਮਕ। ਤੂੰ ਕਿਛ ਕਿਛ, ਇੱਥੇ ਵੀ ਠਮਕ। ਕਿਛ ਜਾਣਤਾ, ਇੱਥੇ ਵਿਸਰਾਮ। ਇਹੋ ਦੂਰ ਕਰੋ, ਇੱਥੇ ਠਮਕ। ਆਪਨ ਗਹੁ ਰੇ। ਸਾਰੀ ਪੰਕਤੀਆਂ ਪੜ੍ਹਨੀ ਹੈ। ਅੰਤਰ ਕਾ ਅਭਿਮਾਨ ਜੋਰ ਤੂੰ ਕਿਛ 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 ਜਾਣਤਾ, ਇਹੋ ਦੂਰ ਕਰੋ ਆਪਨ ਗਹੁ ਰੇ।
ਜਨ ਨਾਨਕ ਕੋ ਹਰ ਦਇਆਲ ਹੋਹੁ ਸੁਆਮੀ, ਹਰ ਸੰਤਨ ਕੀ ਧੂਰ ਕਰ ਹਰੇ।
ਹਾਂ, ਕਰ ਹਰੇ ਨਹੀਂ ਕਹਿਣਾ ਹੈ। ਜਨ ਨਾਨਕ ਕਉ, ਜਨ ਨਾਨਕ ਕਉ ਹਰ ਦਇਆਲ ਹੋਹੁ ਸੁਆਮੀ, ਇੱਥੇ ਵਿਸਰਾਮ। ਹਰ ਸੰਤਨ ਕੀ ਧੂਰ ਕਰ, ਇੱਥੇ ਠਮਕ। ਹਰੇ ਨਖੇਰ ਕੇ ਪੜਨਾ ਹੈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।